ਸਿੱਖਿਆ ਵਿਭਾਗ ਵੱਲੋਂ ਤਹਿਸੀਲ ਪੱਧਰੀ ਟੂਰਨਾਮੈਂਟ ਅੱਜ ਕਰਾਇਆ ਜਾ ਰਿਹਾ ਹੈ। ਇਹ ਫਾਈਨਲ ਮੈਚ ਹੈ ਅੰਡਰ ਉੱਨੀ ਦਾ, ਸੀਨੀਅਰ ਸੈਕੰਡਰੀ ਸਕੂਲ ਮਲਸੀਆਂ ਤੇ ਜੀਵਨ ਮੱਲ ਸੀਨੀਅਰ ਸੈਕੰਡਰੀ ਸਕੂਲ ਜੀਰਾ ਵਿਚਾਲੇ ਅੱਜ ਫਾਈਨਲ ਮੈਚ ਹੋ ਰਿਹਾ ਵਾ ਅੰਡਰ ਉੱਨੀ ਟੀਮ ਦਾ। ਇਸ ਵਕਤ ਨੌਜਵਾਨਾਂ ਨੂੰ ਇਹੀ ਵੀ ਜਿਹੜਾ ਵਾ ਨਸ਼ੇ ਦੇ ਜਿਹੜੇ ਤਿਆਗ ਕਰੋ ਤੇ ਖੇਡਾਂ ਵਾਲੇ ਪਾਸੇ ਆਓ। ਖੇਡਾਂ ਹੀ ਜਿਹੜੀਆਂ ਵਾ ਸਰੀਰ ਨੂੰ ਤੰਦਰੁਸਤ ਬਣਾਉਂਦੀਆਂ ਵਾ ਤੇ ਸਰੀਰ ਦਾ ਵਿਕਾਸ ਕਰਦੀਆਂ ਵਾ, ਜਿਸ ਨਾਲ ਆਪਣੇ ਮਨ ਦਾ ਵਿਕਾਸ ਵੀ ਹੁੰਦਾ ਵਾ।
ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਜਿਹੜੀਆਂ ਸਰਕਾਰ ਦੇ ਵੱਲੋਂ ਹਰ ਸਾਲ ਦੇ ਵਿੱਚ ਜਿਹੜੀਆਂ ਖੇਡਾਂ ਲਗਾਤਾਰ ਕਰਵਾਈਆਂ ਜਾਂਦੀਆਂ, ਉਹਨਾਂ ਖੇਡਾਂ ਦੇ ਦਰਮਿਆਨ ਅੱਜ ਜਿਹੜੇ ਕ੍ਰਿਕਟ ਦੇ ਮੈਚ ਆ ਜੀਵਨਮਲ ਸਕੂਲ ਦੇ ਪਲੇਗਰਾਉਂਡ ਦੇ ਵਿੱਚ ਕਰਵਾਏ ਜਾ ਰਹੇ ਆ, ਜਿਸ ਦੇ ਵਿੱਚ ਫਾਈਨਲ ਮੈਚ ਆ ਜਿਹੜਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮਲਸੀਆਂ ਤੇ ਜੀਵਨਮਲ ਸੀਨੀਅਰ ਸੈਕੰਡਰੀ ਸਕੂਲ ਜੀਰਾ ਦੇ ਵਿੱਚ ਖੇਡਿਆ ਜਾ ਰਿਹਾ ਵਾ। ਖੇਡਾਂ ਦਾ ਜਿਹੜੀਆਂ ਵਾ ਸਰੀਰਕ ਵਿਕਾਸ ਦੇ ਨਾਲ ਨਾਲ ਮਾਨਸਿਕ ਵਿਕਾਸ ਵੀ ਬਹੁਤ ਜ਼ਿਆਦਾ ਕਰਦੀਆਂ ਨੇ ਔਰ ਸਮੇਂ ਦੀ ਲੋੜ ਹੈ, ਕਿਉਂਕਿ ਅੱਜ ਨਸ਼ਿਆਂ ਜਿਹੜੇ ਆ ਬਹੁਤ ਬਹੁਤਾਤ ਦੇ ਵਿੱਚ ਹੋ ਚੁੱਕੇ ਆ ਔਰ ਜੇਕਰ ਨੌਜਵਾਨ ਨਸ਼ਿਆਂ ਨੂੰ ਛੱਡ ਕੇ ਖੇਡਾਂ ਵੱਲ ਧਿਆਨ ਦੇਣਗੇ ਤੇ ਆਪਣੇ ਜੀਵਨ ਦਾ ਜਿਹੜਾ ਵਿਕਾਸ ਕਰਦੇ ਰਹਿਣਗੇ। ਔਰ ਦੂਸਰੀ ਗੱਲ ਇਹ ਹੈ ਕਿ ਖੇਡਾਂ ਦੇ ਨਾਲ ਨਾਲ ਬੱਚੇ ਜਿਹੜੇ ਆ ਵੱਡੇ ਪੱਧਰ ਤੇ ਖੇਡ ਕੇ ਆਪਣੇ ਆਪ ਨੂੰ ਚੰਗੀਆਂ ਨੌਕਰੀਆਂ ਦੇ ਵਿੱਚ ਵੀ ਆਪਣੇ ਆਪ ਵਿਕਾਸ ਕਰ ਸਕਦੇ।